ਇਸ ਆਜ਼ਾਦੀ ਦੇ ਲਈ ਕੀ ਕੀਮਤ ਚੁਕਾਉਣੀ ਪਈ ਹੈ ਖਾਸ ਕਰ ਪੰਜਾਬੀਆਂ ਨੂੰ ਸਿੱਖਾਂ ਨੂੰ ਬੰਗਾਲੀਆਂ ਨੂੰ ਇਹ ਬਹੁਤ ਘੱਟ ਲੋਕ ਜਾਣਦੇ ਜਦੋਂ ਅੰਗਰੇਜ਼ਾਂ ਨੇ ਭਾਰਤ ਛੱਡਣ ਦਾ ਐਲਾਨ ਕੀਤਾ ਜਿੱਥੇ ਦਿੱਲੀ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਛੋਟੇ-ਛੋਟੇ ਬੱਚੇ ਇਸਤਰੀਆਂ ਬਜ਼ੁਰਗ ਉਹਨਾਂ ਦਾ ਕਤਲੇਆਮ ਹੋ ਰਿਹਾ ਸੀ ਔਰ ਕਈਆਂ ਨੇ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਖੂਹਾਂ ਦੇ ਵਿੱਚ ਛਾਲਾਂ ਤੱਕ ਮਾਰੀਆਂ ਖੁਦਕੁਸ਼ੀਆਂ ਤੱਕ ਕੀਤੀਆਂ ਜਿਨ੍ਹਾਂ ਨੂੰ ਇੱਜ਼ਤਾਂ ਪਿਆਰੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 15 ਅਗਸਤ ਹੈ ਔਰ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਆਜ਼ਾਦੀ ਦਿਵਸ ਵਜੋਂ ਮਨਾਇਆ ਜਾਂਦਾ ਹੈ ਇਸ ਆਜ਼ਾਦੀ ਦੇ ਲਈ ਕੀ ਕੀਮਤ ਚੁਕਾਉਣੀ ਪਈ ਹੈ ਖਾਸ ਕਰ ਪੰਜਾਬੀਆਂ ਨੂੰ ਸਿੱਖਾਂ ਨੂੰ ਬੰਗਾਲੀਆਂ ਨੂੰ ਇਹ ਬਹੁਤ ਘੱਟ ਲੋਕ ਜਾਣਦੇ ਭਾਰਤ ਦੀ ਵੰਡ ਨਹੀਂ ਹੋਈ ਪੰਜਾਬ ਦੀ ਵੰਡ ਹੋਈ ਬੰਗਾਲ ਦੀ ਵੰਡ ਹੋਈ ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਬੰਗਾਲ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਸ਼ਾਇਦ ਦਾ ਕਾਰਨ ਸੀ ਕਿ ਆਜ਼ਾਦੀ ਪ੍ਰਾਪਤੀ ਲਈ ਸਭ ਤੋਂ ਵੱਧ ਯੋਗਦਾਨ ਜਿਹੜਾ ਹੈ ਉਹ ਪੰਜਾਬੀਆਂ ਖਾਸ ਕਰ ਸਿੱਖਾਂ ਤੇ ਬੰਗਾਲੀਆਂ ਨੇ ਪਾਇਆ ਤੇ ਇਹਦੀ ਸਜ਼ਾ ਵੀ ਜਿਹੜੀ ਹੈ ਉਹ ਸਿੱਖਾਂ ਪੰਜਾਬੀਆਂ ਬੰਗਾਲੀਆਂ ਨੂੰ ਭੁਗਤਣੀ ਪਈ 1947 ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਭਾਰਤ ਛੱਡਣ ਦਾ ਐਲਾਨ ਕੀਤਾ ਜਿੱਥੇ ਦਿੱਲੀ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਛੋਟੇ-ਛੋਟੇ ਬੱਚੇ ਇਸਤਰੀਆਂ ਬਜ਼ੁਰਗ ਉਹਨਾਂ ਦਾ ਕਤਲੇਆਮ ਹੋ ਰਿਹਾ ਸੀ। ਔਰਤਾਂ ਦੇ ਉਤਾਲੇ ਹੋ ਰਹੇ ਸੀ। ਕਈ ਜਾਨਾਂ ਬਚਾਉਣ ਦੀਆਂ ਮਾਰੀਆਂ ਲੜਕੀਆਂ ਨੇ। ਬਹੁਤ ਵੱਡਾ ਤਰਦਤ ਕੀਤਾ ਆਪਣੇ ਪਰਿਵਾਰਾਂ ਦੇ ਸਹਿਤ। ਭਾਰਤ ਵਾਲੇ ਪਾਸਿਓਂ ਪਾਕਿਸਤਾਨ ਤੇ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਦੇ ਵਿੱਚ ਦਾਖਲ ਹੋਣ ਲਈ ਯਤਨਸ਼ੀਲ ਰਹੇ। ਔਰ ਕਈਆਂ ਨੇ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਖੂਹਾਂ ਦੇ ਵਿੱਚ ਛਾਲਾਂ ਤੱਕ ਮਾਰੀਆਂ ਖੁਦਕੁਸ਼ੀਆਂ ਤੱਕ ਕੀਤੀਆਂ ਜਿਨ੍ਹਾਂ ਨੂੰ ਇੱਜ਼ਤਾਂ ਪਿਆਰੀਆਂ ਸੀ ਔਰ ਉਸ ਵਕਤ ਦਰਿੰਦਿਆਂ ਨੇ ਛੋਟੇ-ਛੋਟੇ ਮਾਸੂਮਾਂ ਬੱਚਿਆਂ ਔਸਤਰੀਆਂ ਕਿਸੇ ਨੂੰ ਵੀ ਜਿਹੜਾ ਹੈ ਉਹ ਨਹੀਂ ਛੱਡਿਆ ਐਸੀ ਨਫ਼ਰਤ ਦੀ ਅੱਗ ਜਿਹੜੀ ਹੈ ਅੰਗਰੇਜ਼ ਬਾਰਕੇ ਗਏ ਕਿ ਉਸ ਨਫ਼ਰਤ ਦੀ ਅੱਗ ਦੇ ਵਿੱਚ 10 ਲੱਖ ਲੋਕ ਜਿਹੜੇ ਸੀ ਉਹ ਮਾਰੇ ਗਏ ਇਹ ਜਿਹੜੀ ਆਜ਼ਾਦੀ ਮਿਲੀ ਹੈ ਇਹ 10 ਲੱਖ ਲੋਕਾਂ ਦੇ ਸਿਰ ਦੇ ਉੱਤੇ ਮਿਲੀ ਹੈ 10 ਲੱਖ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਮਿਲੀ ਹੈ ਸਿੱਖਾਂ ਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪਿਆ ਸਿੱਖ ਆਪਣੀ ਜਾਇਦਾਦ ਆਪਣੀ ਜ਼ਮੀਨ ਆਪਣੇ ਸਰੀਰ ਨਾਲੋਂ ਵੀ ਜ਼ਿਆਦਾ ਆਪਣੀ ਗੁਰਧਾਮਾਂ ਨੂੰ ਪਿਆਰ ਕਰਦੇ ਆ ਤੇ ਸਿੱਖਾਂ ਦੇ ਅਧਿਉ ਵੱਧ ਗੁਰਧਾਮ ਉਹਨਾਂ ਤੋਂ ਦੂਰ ਹੋ ਗਏ ਖਾਸ ਕਰਨਾ ਨਨਕਾਣਾ ਸਾਹਿਬ ਜੋ ਸਿੱਖਾਂ ਦਾ ਦਿਲ ਹੈ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਡੇਰਾ ਸਾਹਿਬ ਲਾਹੌਰ ਸੱਚਾ ਸੌਦਾ ਪਤਾ ਨਹੀਂ ਕਿੰਨੇ ਗੁਰੂ ਘਰ ਸਿੱਖ ਹਮੇਸ਼ਾ ਹਮੇਸ਼ਾ ਲਈ ਉਹ ਛੱਡ ਕੇ ਤੇ ਇਧਰ ਪੰਜਾਬ ਦੇ ਵਿੱਚ ਆਵਸੇ ਪੂਰਬੀ ਪੰਜਾਬ ਦੇ ਵਿੱਚ ਆਵਸੇ ਤੇ ਅੱਜ ਉਹਨਾਂ ਨੂੰ ਉਹਨਾਂ ਅਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਵੀ ਕਈ ਪ੍ਰਕਾਰ ਦੀਆਂ ਪਾਬੰਦੀਆਂ ਜਿਹੜੀਆਂ ਨੇ ਉਹ ਸਹਿਣੀਆਂ ਪੈਦੀਆਂ ਨੇ ਕਰਤਾਰਪੁਰ ਸਾਹਿਬ ਦਾ ਲੰਗ ਖੁੱਲਿਆ ਇੱਕ ਉਮੀਦ ਜਾਗੀ ਕਿ ਚਲੋ ਕਰਤਾਰਪੁਰ ਸਾਹਿਬ ਜਾ ਕੇ ਸਿੱਖ ਜਿਹੜੇ ਨੇ ਉਹ ਦਰਸ਼ਨ ਕਰੇ ਆਉਣਗੇ ਪਰ ਸ਼ਾਇਦ ਕੰਨਾਂ ਵਿੱਚ ਗਵਾਰਾ ਨਹੀਂ ਸੀ ਤੇ ਕਰਤਾਰਪੁਰ ਲੰਘਾ ਵੀ ਦੋਨਾਂ ਮੁਲਕਾਂ ਦੇ ਵਿਚਕਾਰ ਜਿਹੜਾ ਕੋਈ ਕੜਤਨ ਭਰਿਆ ਜੰਗ ਭਰਿਆ ਮਾਹੌਲ ਬਣਿਆ ਉਹਦੀ ਆੜ ਦੇ ਵਿੱਚ ਕਰਤਾਰਪੁਰ ਲੰਘਾ ਵੀ ਜਿਹੜਾ ਮੁਰ ਬੰਦ ਕਰ ਦਿੱਤਾ ਗਿਆ ਹਾਜ ਕਰਨ ਮੁਸਲਮਾਨ ਜਾ ਸਕਦਾ ਹੈ ਕੋਈ ਰੋਕ ਟੋਕ ਨਹੀਂ ਹੈ ਕੋਲੇ ਪੈਸੇ ਹੋਣੇ ਚਾਹੀਦੇ ਕੋਈ ਉਹਨੂੰ ਵੀਜ਼ੇ ਤੋਂ ਇਨਕਾਰ ਨਹੀਂ ਕੋਈ ਉਹਨੂੰ ਸਰਹੱਦਾ ਨਹੀਂ ਰੋਕਦੀਆਂ ਜੇ ਸਿੱਖ ਨੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਹੈ ਜਾਂ ਪਾਕਿਸਤਾਨ ਦੇ ਸਿੱਖਾਂ ਨੇ ਸ੍ਰੀ ਅਮਰਸਰ ਸਾਹਿਬ ਦੇ ਦਰਸ਼ਨ ਕਰਨ ਆਉਣਾ ਹੈ ਨਾ ਵੀਜ਼ਾ ਹੈ ਨਾ ਦਰਸ਼ਨ ਕਰਨ ਦੀ ਖੁੱਲ ਹੈ ਸਰਹੱਦਾ ਵੀ ਰੋਕ ਲੈਂਦੀਆਂ ਨੇ ਦੁਨੀਆਂ ਦੇ ਵਿੱਚ ਇਹ ਸਿੱਖਾਂ ਦੇ ਨਾਲ ਧਾਰਮਿਕ ਅਨਿਆਂ ਹੈ ਜਿਹੜਾ ਸਿੱਖ ਸਹਰੇ ਦੇ ਉਹ ਬਜ਼ੁਰਗ 70 70 80 80 ਸਾਲ ਦੇ ਹੋ ਕੇ ਚਲਾਣਾ ਕਰ ਗਏ ਜਿਨ੍ਹਾਂ ਦੇ ਮਨ ਦੇ ਵਿੱਚ ਆਪਣੀ ਜਨਮ ਪੁਆਏ ਜਿੱਥੇ ਉਹ ਜੰਮੇ ਜਿਹੜੇ ਪਿੰਡ ਦੀਆਂ ਗਲੀਆਂ ਦੇ ਵਿੱਚ ਉਹ ਖੇਡੇ ਉਹਨਾਂ ਨੂੰ ਦੇਖਣ ਦੀ ਚਾਹਤ ਸੀ ਉਹ ਆਪਣੀ ਚਾਹਤ ਆਪਣੇ ਨਾਲ ਲੈ ਕੇ ਸੰਸਾਰ ਤੋਂ ਚਲੇ ਗਏ ਇਹ ਵੀ ਉਧਰਲੇ ਪੰਜਾਬ ਦੇ ਵਿੱਚ ਵੀ ਬਜ਼ੁਰਗਾਂ ਦੇ ਅੰਦਰ ਬਹੁਤ ਵੱਡੀ ਜਿਹੜੀ ਹੈ ਇੱਕ ਤੜਪ ਸੀ ਕਿ ਉਹ ਭਾਰਤੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਉਹ ਜੰਮੇ ਪੜੇ ਖੇਡੇ ਉਹਨਾਂ ਨੂੰ ਇੱਕ ਵਾਰੀ ਦੇਖਣ ਆਪਣੇ ਸਾਥੀਆਂ ਨੂੰ ਮਿਲਣ ਤੇ ਉਹ ਇਹ ਹੂਕ ਲੈ ਕੇ ਉਹ ਵੀ ਜਿਹੜੇ ਇਸ ਸੰਸਾਰ ਤੋਂ ਰੁਖਸਤ ਹੋ ਗਏ ਜਿਨ੍ਹਾਂ ਦੇ 10 ਲੱਖ ਜੀ ਕਤਲ ਹੋ ਗਏ ਪਰਿਵਾਰ ਉਝੜ ਗਏ ਜਿਹੜੇ ਤੜਪਦੇ ਰਹੇ ਆਪਣੇ ਪਿੰਡ ਦੀਆਂ ਗਲੀਆਂ ਆਪਣੇ ਪੁਰਾਣੇ ਘਰਾਂ ਨੂੰ ਦੇਖਣ ਦੇ ਲਈ ਉਹਨਾਂ ਦੀ ਹੂਕ ਜਿਹੜੀ ਹੈ ਇਹਨਾਂ ਹੁਕਮਰਾਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਨਹੀਂ ਲੈਣ ਦੇਊਗੀ ਜਿਨ੍ਹਾਂ ਨੇ ਵੰਡ ਦੇ ਵਿੱਚ ਆਪਣਾ ਯੋਗਦਾਨ ਪਾਇਆ ਚਾਹੇ ਥੋੜਾ ਪਾਇਆ ਚਾਹੇ ਬਹੁਤਾ ਪਾਇਆ ਉਹਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਜਿਹੜੀ ਹੈ ਉਹ ਨਹੀਂ ਮਿਲੇਗੀ ਤਸਲਕ ਲੋ ਲਾਸ਼ਾਂ ਜਿਹੜੀਆਂ ਨੇ ਉਹ ਕੂਕ ਕੂਕ ਕੇ ਕੂਕ ਕੂਕ ਕੇ ਇਹਨਾਂ ਦਾ ਦਰਸਕਾਰ ਕਰਦੀਆਂ ਰਹਿਣਗੀਆਂ ਉਹ ਬਸੁਰਗ ਜਿਹੜੇ ਚਲੇ ਗਏ ਨੇ ਆਪਣੇ ਮਿੱਟੀ ਜਨਮ ਭੋਇ ਨੂੰ ਦੇਖਣ ਦੇ ਲਈ ਉਹਨਾਂ ਦੀਆਂ ਹੂਕਾਂ ਜਿਹੜੀਆਂ ਇਹਨਾਂ ਨੂੰ ਤਰਪਾਉਣ ਗਈਆਂ ਮੈਂ ਸਮਝੇ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਅਪੀਲ ਕਰਦਾ ਕਿ ਹਾ ਉਹਨਾਂ ਲਈ ਤੋ ਸ਼ਬਦ ਅਰਦਾਸ ਦੇ ਕਹੀਏ ਜਿਹੜੇ ਸੰਸਾਰ ਤੋਂ ਰੁਕਸਤ ਹੋ ਗਏ ਨੇ ਜਿਹੜੇ ਵੰਡ ਦੀ ਅੱਗ ਦੇ ਵਿੱਚ ਚਲਸੇ ਤੇ ਜਿਹੜੇ ਬਾਦ ਦੇ ਵਿੱਚ ਤੜਪਦੇ ਰਹੇ ਤੜਪ ਦੇ ਤੜਪ ਦੇ ਜਹਾਨ ਤੋਂ ਰੁਕਸਤ ਹੋ ਗਏ ਉਹਨਾਂ ਦੀ ਸ਼ਾਂਤੀ ਲਈ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ